Canada ਦੇ Brampton ਤੋਂ ਇੱਕ ਬਹੁਤ ਹੀ ਮਾੜੀ ਖਬਰ ਆ ਰਹੀ ਆ। ਕੈਨੇਡਾ ਦੇ ਵਿੱਚ ਆਪਣੇ ਪੰਜਾਬੀ ਨੌਜਵਾਨ, ਜਿਸ ਦਾ ਕਿ ਨਾਮ jag mundi ਦੱਸਿਆ ਜਾ ਰਿਹਾ ਹੈ, ਦਿਨ ਦਿਹਾੜੇ Brampton ਦੇ ਵਿੱਚ ਅੱਠ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਲੋਕਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਸ ਵੀਰ ਦੀ ਟਰੱਕਿੰਗ ਕੰਪਨੀ ਸੀ ਅਤੇ ਇਹ ਵੀਰ ਡਿਸਪੈਚਰ ਦਾ ਕੋਰਸ ਵੀ ਕਰਾਉਂਦਾ ਸੀ ਉੱਥੋਂ ਦੇ ਲੋਕਾਂ ਨੂੰ, ਨੌਜਵਾਨਾਂ ਨੂੰ। ਅਤੇ ਨੌਜਵਾਨਾਂ ਦਾ ਕਮੈਂਟ ਬਾਕਸ ਦੇ ਵਿੱਚ ਇਹ ਵੀ ਕਹਿਣਾ ਹੈ ਕਿ ਬਹੁਤ ਹੀ ਚੰਗਾ ਇਨਸਾਨ ਸੀ ਅਤੇ ਬਹੁਤ ਹੀ ਸਲੀਕੇ ਨਾਲ ਲੋਕਾਂ ਨਾਲ ਮਿਲਦਾ ਜੁਲਦਾ ਸੀ। ਇਸ ਵੀਰ ਦੀ ਕੀ ਕਿਸੇ ਨਾਲ ਦੁਸ਼ਮਣੀ ਹੋ ਸਕਦੀ ਆ? ਪਿਛਲੇ ਕਾਫੀ ਸਮੇਂ ਤੋਂ ਆਪਣੇ ਪੰਜਾਬੀਆਂ ਦੇ ਨਾਲ ਧੱਕਾ ਹੋ ਰਿਹਾ ਹੈ ਕੈਨੇਡਾ ਦੇ ਵਿੱਚ।
ਰੱਬਾ, ਮੇਰਾ ਪੁੱਤ ਕੀ ਕਹਿੰਦਾ ਹੁਣ ਸਾਲੇ ਜੱਟ ਮਾਰਤਾ। ਓ ਰੱਬਾ, ਓ ਰੱਬਾ, ਕੀ ਕਰਤਾ ਸਾਡੇ ਨਾਲ? ਓ ਰੱਬਾ, ਅਸੀਂ ਕਿਸੇ ਦਾ ਬੁਰਾ ਨਹੀਂ ਕੀਤਾ। ਓ ਰੱਬਾ, ਅਸੀਂ ਮਰ ਜਾਂਦੇ ਓਏ, ਕੀ ਰਹਿਣਾ ਸੀ ਅਸੀਂ ਇੱਥੇ ਰਹਿ ਕੇ? ਓ ਅਸੀਂ ਕੀ ਕਹਿਣਾ ਇੱਥੇ ਰਹਿ ਕੇ ਓਏ? ਓ ਰੱਬਾ, ਓ ਰੱਬਾ।
ਇੱਕ ਘਟਨਾ ਪਹਿਲਾਂ ਵੀ ਹੋਈ ਸੀ ਪੰਜਾਬੀ ਕੁੜੀ ਦੇ ਨਾਲ। ਚਲੋ ਉੱਥੇ ਤਾਂ ਕੋਈ ਘਟਨਾ ਨਹੀਂ ਵਾਪਰੀ, ਪਰ ਉਸਦੇ ਵੱਲੋਂ ਧੱਕਾ ਮੁੱਕੀ ਕੀਤੀ ਗਈ ਸੀ। ਵੀਡੀਓ ਚਾਰ ਪੰਜ ਦਿਨ ਪਹਿਲਾਂ ਵਾਇਰਲ ਹੋਈ ਸੀ। ਹੁਣ ਇੱਦਾਂ ਦੀਆਂ ਖਬਰਾਂ ਕੈਨੇਡਾ ਦੇ ਵਿੱਚੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਜਿਹੜੇ ਉੱਥੋਂ ਦੇ ਵਸਨੀਕ ਲੋਕ ਨੇ, ਉਹ ਆਪਣੇ ਪੰਜਾਬੀਆਂ ਨੂੰ ਜਾਣਬੁੱਝ ਕੇ ਟਾਰਗੇਟ ਕਰ ਰਹੇ ਨੇ, ਆਪਣੇ ਇੰਡੀਅਨਸ ਨੂੰ, ਵੀ ਤੁਸੀਂ ਇੱਥੇ ਕਿਉਂ ਆਉਂਦੇ ਹੋ ਸਾਡੀਆਂ ਕੰਟਰੀਆਂ ਦੇ ਵਿੱਚ। ਬਾਕੀ ਰੀਜ਼ਨ ਕੀ ਹੋ ਸਕਦਾ ਆ, ਕਿਸੇ ਨੂੰ ਕੁਝ ਨਹੀਂ ਪਤਾ। ਬਾਕੀ ਜਾਂਚ ਪੜਤਾਲ ਚੱਲ ਰਹੀ ਆ। ਬਾਕੀ ਤੁਸੀਂ ਅਪਡੇਟ ਗੂਗਲ 'ਤੇ ਜਾ ਕੇ ਚੈੱਕ ਕਰ ਸਕਦੇ ਹੋ।